ਪੜਿਆ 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 ਅੰਮ੍ਰਿਤਸਰ ਪੁਲਸ ਨੇ ਇੱਕ ਹੋਰ ਫੌਜੀ ਫੜ ਲਿਆ ਆਖਰਕਾਰ ਕੀ ਵਜ੍ਹਾ ਹੈ ਜੋ ਫੌਜੀਆਂ ਦੀ ਗ੍ਰਿਫਤਾਰੀ ਕਰ ਰਹੀ ਹੈ ਅੰਮ੍ਰਿਤਸਰ ਦੇ ਹਾਟ ਪੁਲਸ ਆਓ ਤੁਹਾਨੂੰ ਸੁਣਾਨੇ ਆ ਐਸਪੋਸ ਅਫਸਰ ਦੀ ਜ਼ੁਬਾਨੀ ਕੀ ਆਖਰਕਾਰ ਫੌਜੀ ਕਿਉਂ ਫੜੇ ਗਏ ਦਨਕਪਹਿਲ ਪੰਜਾਬੀ ਟੀਵੀ ਦੇ ਲਈ ਜਤਿੰਦਰ ਪਾਲ ਖੇਡ ਦੀ ਰਿਪੋਰਟ ਨੂੰ ਰਜਿਸਟਰ ਕੀਤਾ ਗਿਆ ਸੀ ਇਸ ਕੇਸ ਦੇ ਵਿੱਚ ਤਿੰਨ ਜਿਹੜੇ ਮੁਲਜ਼ਮ ਸਨ ਉਹਨਾਂ ਦੀ ਗ੍ਰਫਤਾਰੀ ਹੋਈ ਸੀ ਅਮਰਿਤਪਾਲ ਸਿੰਘ ਏਲੀਅਸ ਅਮਰਿਤ ਮਨਦੀਪ ਸਿੰਘ ਏਲੀਅਸ ਮੈਂਡੀ ਤੇ ਇੱਕ ਮਾਦਵ ਸ਼ਰਮਾ ਕਰਕੇ ਜਿਹੜਾ ਵਿਅਕਤੀ ਸੀ ਇਹਨਾਂ ਦੀ ਗ੍ਰਫਤਾਰੀ ਹੋਈ ਸੀ ਇਹਨਾਂ ਕੋਲੋਂ ਅੱਧਾ ਕਿਲੋ ਹੀਰਿੰਦੀ ਰਿਕਵਰੀ ਹੋਈ ਸੀ ਫਰਦਰ ਇਹਨਾਂ ਦੀ ਜਿਹੜੀ ਪੁੱਛਗਿੱਛ ਹੈ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਤੱਤ ਸਾਹਮਣੇ ਆਏ ਸਨ ਉਹ ਬੜੇ ਰਿਵੀਲਿੰਗ ਸਨ ਕਿਉਂਕਿ ਜਿਹੜੇ ਸਰਵਿੰਗ ਫੌਜੀ ਅਮਰਿਤਪਾਲ ਸਿੰਘ ਸੀਗਾ ਇਹਦੇ ਕੋਲੋਂ ਕਾਫੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਫੌਜ ਦੀ ਇਹੇ ਪਾਸ ਔਨ ਕੀਤੀ ਜਾਣੀ ਪਾਈ ਗਈ ਸੀ ਸੋ ਇਸੇ ਤਫਤੀਸ਼ ਦੇ ਅੱਗੇ ਲੜੀਵਾਰ ਜੋ ਸਾਡੇ ਵੱਲੋਂ ਜਿਹੜੀ ਆ ਛਾਪੇਮਾਰੀ ਕੀਤੀ ਗਈਆਂ ਤੇ ਲੋਕਾਂ ਦੇ ਨਾਲ ਜਿਹੜੀ ਜਿਹੜੀ ਪੁੱਛਗਿੱਛ ਹੋਈ ਹੈ ਇਹਨਾਂ ਦੋਸ਼ੀਆਂ ਦੀ ਪੁੱਛਗਿੱਛ ਹੋਈ ਹੈ ਇਹਦੇ ਵਿੱਚ ਕਈ ਜਿਹੜੇ ਹੈ ਅ ਤਤ ਸਾਹਮਣੇ ਆਏ ਸਨ ਉਸ ਦੇ ਵਿੱਚ ਇੱਕ ਸਰਵਿੰਗ ਫੌਜੀ ਜਿਹੜਾ ਰਾਜਵੀਰ ਸਿੰਘ ਹੈ ਉਹਦਾ ਨਾਮ ਆਇਆ ਸੀ ਉਸ ਤੋਂ ਬਾਅਦ ਇੱਕ ਸਰਵਿੰਗ ਫੌਜੀ ਜਿਹੜਾ ਸੰਦੀਪ ਸਿੰਘ ਹੈ ਉਹਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਸੀ ਸੋ ਇਸ ਦੇ ਵਿੱਚ ਫਰਦਰ ਜਿਹੜਾ ਹੈ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬਹੁਤ ਜਿਹੜਾ ਹੈਗਾ ਕਾਫੀ ਸਮੇਂ ਤੋਂ ਇਹ ਸਰਵਿੰਗ ਫੌਜੀ ਜਿਹੜੇ ਇੱਕ ਦੂਜੇ ਦੇ ਟੱਚ ਵਿੱਚ ਸਨ ਤੇ ਸੈਕੰਡਲੀ ਜਿਹੜਾ ਹੈ ਇਹ ਇਨਫੋਰਮੇਸ਼ਨ ਜਿਹੜੀ ਹੈ ਜਿਹੜੀ ਨੈਸ਼ਨਲ ਸਿਕਿਉਰਿਟੀ ਦੇ ਨਾਲ ਰਿਲੇਟਡ ਹੈ ਬ੍ਰਿਗੇਡਸ ਦੀ ਕੋਰਸ ਦੀ ਜਾਣਕਾਰੀ ਇਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਪਾਸ ਕਰਨ ਕਰਦੇ ਸੀ ਸੋ ਕੱਲ ਬੜੇ ਇੱਕ ਵੱਡੀ ਜਿਹੜਾ ਆਪਰੇਸ਼ਨ ਦੇ ਵਿੱਚ ਜਿਹੜਾ ਹੈ ਸੰਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਪਟਿਆਲਾ ਪੁਲਿਸ ਵੱਲੋਂ SSP ਸਾਹਿਬ ਦੀ ਬੜੀ ਸਾਡੀ ਹੈਲਪ ਰਹੀ ਹੈ ਉਹਨਾਂ ਨੇ ਸਾਡੀ ਟੀਮ ਉਹਨਾਂ ਦੀਆਂ ਟੀਮਾਂ ਤੇ ਸਾਡੀਆਂ ਟੀਮਾਂ ਨੇ ਬੜਾ ਜੁਆਇੰਟਲੀ ਜਿਹੜਾ ਹੈ ਐਫਰਟ ਕਰਕੇ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਹੈ ਸੋ ਅਗਲੀ ਤਫਤੀਸ਼ ਜਿਹੜੀ ਹੈ ਉਹ ਜਾਰੀ ਹੈ ਤੇ ਸਾਨੂੰ ਉਮੀਦ ਹੈ ਕਿ ਫਰਦਰ ਹੋਰ ਜਿਹੜੇ ਕੋਈ ਤੱਥ ਨੇ ਜਿਹੜੇ ਉਹ ਸਾਹਮਣੇ ਆਉਣਗੇ ਤੇ ਜਲਦੀ ਉਹਨਾਂ ਦਾ ਖੁਲਾਸਾ ਵੀ ਕੀਤਾ ਜਾਏ ਇੱਕ ਕਰਦਾ ਕੀ ਹੈ ਕਿਥੇ ਥੈਂਕ ਯੂ ਜੀ ਇਹਨੂੰ ਲੈ ਜਾਓ ਜੀ ਇੱਕ ਕਰਦਾ ਕੀ ਸਰ ਕਿਥੇ ਤੁਹਾਨੂੰ ਕੋਈ ਤਨਵੀਪ ਸਿੰਘ ਹੈ ਇਹ ਇਹਦੀ ਤਾਇਨਾਤੀ ਜਿਹੜੀ ਹੈ 나सिक ਮਹਾਰਾਸ਼ਟਰ ਵਿੱਚ ਹੈ ਫਿਲਹਾਲ ਇਹ ਪੰਜਾਬ ਦੇ ਵਿੱਚ ਸਰਦੂਲਕੜ ਜ਼ਿਲ੍ਹਾ ਮਾਨਸਾ ਦਾ ਰਹਿਸ਼ੀ ਹੈ ਕੱਲ ਇਹਦੇ ਕੋਲੋਂ ਜਦੋਂ ਇਹਦੀ ਗ੍ਰਿਫਤਾਰੀ ਹੋਈ ਹੈ ਸਾਡੀ ਇਨਫੋਰਮੇਸ਼ਨ ਦੇ ਮੁਤਾਬਿਕ ਚਾਰ ਫੋਨ ਸੀ ਪਰ ਤਿੰਨ ਫੋਨ ਜਿਹੜੇ ਰਿਕਵਰ ਹੋ ਗਏ ਨੇ ਸੋ ਇੱਕ ਫੋਨ ਜਿਹੜਾ ਹੈ ਉਹ ਇਹਦੇ ਵੱਲੋਂ ਜਿਹੜਾ ਹੈ ਸੁੱਟਿਆ ਇੱਥੇ ਸੁੱਟਿਆ ਗਿਆ ਜਿਹੜਾ ਹੈ ਇਹਨੇ ਦੱਸਿਆ ਤਫਤੀਸ਼ ਸਾਡੀ جاری ਹੈ ਉਹ ਵੀ ਅਸੀਂ ਰਿਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜੀ ਗੱਲ ਸਾਹਮਣੇ ਆਈ ਹੈ ਉਹ ਬੜੀ ਰਿਵੀਲਿੰਗ ਹੈ ਕਿ ਇਹ ISI ਦੇ ਟੱਚ ਵਿੱਚ ਸੀਗਾ ਤੇ ਇਸ ਦੇ ਖਾਤਿਆਂ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਜਿਹੜਾ ਹੈ 14 ਤੋਂ 15 ਲੱਖ ਦੀ ਜਿਹੜੀ ਹੈਗੀ ਹੈ ਰਾਸ਼ੀ ਉਹ ਆਈ ਹੈ ਇਸ ਤੋਂ ਇਲਾਵਾ ਵਰਚੁਅਲ ਨੰਬਰ WhatsApp ਨੰਬਰਾਂ ਦੇ ਰਾਹੀਂ ਇਹ ਜਿਹੜੀ ਫੌਜ ਦੀ ਸੈਂਸਿਟਿਵ ਇਨਫੋਰਮੇਸ਼ਨ ਹੈ ਉਹ ਪਾਸ ਆਨ ਕਰਦੇ ਸੀ ਅਸੀਂ ਇਹ ਹਰੇਕ ਚੀਜ਼ ਜਿਹੜੀ ਹੈ ਔਨ ਪੇਪਰ ਲਿਆ ਕੇ ਔਨ ਫਾਈਲ ਲਿਆ ਕੇ ਜਿਹੜਾ ਹੈ ਫਰਦਰ ਤਫਤੀਸ਼ ਕਰਾਂਗੇ ਸੈਂਸਿਟਿਵ ਮੈਟਰ ਦੀ ਦੀ ਅੰਤਰਿਕ ਸੁਰੱਖਿਆ ਵਾਲੀ ਦੇਖੋ ਜੀ ਬਿਲਕੁਲ ਇਹ ਇੱਕ ਬਹੁਤ ਵੱਡਾ ਜਿਹੜਾ ਹੈ ਸਾਡੇ ਲਈ ਮਤਲਬ ਇੰਟਰਨਲ ਸਿਕਿਉਰਿਟੀ ਦੇ ਮੱਦੇ ਨਜ਼ਰ ਜਿਹੜਾ ਹੈ ਇੱਕ ਇੰਪੋਰਟੈਂਟ ਕੇਸ ਹੈ ਤੇ ਸਿਕਿਉਰਿਟੀ ਪੁਆਇੰਟ ਆਫ ਵਿਊ ਨਾਲ ਇਹ ਵਾਕਈ ਦੇਸ਼ ਲਈ ਇੱਕ ਖਤਰਨਾਕ ਟ੍ਰੈਂਡ ਹੈ ਕਿ ਸਰਵਿੰਗ ਫੌਜੀ ਜਿਹੜੇ ਹੈ ਇਸ ਤਰੀਕੇ ਨਾਲ ਜਿਹੜਾ ਹੈ ਕੋਈ ਫੌਜ ਦੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਉਹ ਪਾਸ ਆਨ ਕਰ ਰਹੇ ਹੈ ਤੇ ਆਈਐਸਆਈ ਤੇ ਉਧਰ ਜਿੰਨੇ ਵੀ ਸਮਗਲਰਸ ਨੇ ਉਹਨਾਂ ਦੇ ਟੱਚ ਵਿੱਚ ਨੇ ਤੇ ਸਾਡੀ ਜਿਹੜੀ ਤਫਤੀਸ਼ ਹੈ ਅਸੀਂ ਇਹਨੂੰ ਬੜੇ ਡੀਪਲੀ ਕਰਾਂਗੇ ਤੇ ਹੋਰ ਵੀ ਜਿਹੜਾ ਇਹਨਾਂ ਦੇ ਐਸੋਸੀਏਟਸ ਨੇ ਜਾਂ ਕੋਈ ਨੈਟਵਰਕ ਦੇ ਵਿੱਚ ਇਹਨਾਂ ਦੇ ਆਉਂਦਾ ਹੈ ਉਹਦੀ ਜਲਦੀ ਗ੍ਰਫਤਾਰੀ ਵੀ ਹੋਏਗਾ ਸਰ ਜਿਹੜਾ ਕਹਿੰਦੇ ਹੁੰਦੇ ਵੇ ਕਨੈਸ਼ੀਅਨਸ ਵਾਲ ਕੀਤਾ ਕਿਸ ਐਸਟੀਮੇਟ ਦਾ ਹੈ ਪਰ ਇਹਦੇ ਵਿੱਚ ਅੱਗੇ ਵੀ ਨੇ ਇਸ ਤਰ੍ਹਾਂ ਦੇ ਜਿਹੜੇ ਸਪਾਈਂਗ ਦੇ ਇਸ ਤਰ੍ਹਾਂ ਦੇ ਮੈਟਰਲ ਕਿਵੇਂ ਆਉਂਦੇ ਨੇ ਨਾ ਬਟ ਉਹਨਾਂ ਦੀ ਤਫਤੀਸ਼ ਤਫਤੀਸ਼ ਜਿਹੜੀ ਹੁੰਦੀ ਨਾ ਸਰ ਲੌਜੀਕ ਐਂਡ ਤੱਕ ਕਈ ਵਾਰੀ ਨਹੀਂ ਪਹੁੰਚਦੀ ਕਿਉਂਕਿ ਇਹਨਾਂ ਦੇ ਅਗਲੇ ਪੱਗਲੇ ਲਿੰਕ ਜਿਹੜੇ ਨਾ ਉਹ ਨੇ ਉਹ ਬੰਦੇ ਸਾਹਮਣੇ ਆਉਂਦੇ ਇਸ ਇਨਸਟੈਂਟ ਕੇਸ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਲੌਜੀਕਲ ਐਂਡ ਤੱਕ ਐਵੀਡੈਂਸ ਉੱਪਰ ਫਾਈਲ ਦੇ ਉੱਪਰ ਲਿਆ ਕੇ ਇਹਨਾਂ ਨੂੰ ਲੌਜੀਕਲ ਐਂਡ ਤੱਕ ਕੰਪਲੀਟ ਕਰਨਾ ਅਸੀਂ ਉਸ ਵੱਲ ਜਾ ਰਹੇ ਹਾਂ ਕਿਉਂਕਿ ਸਾਨੂੰ ਇਹ ਲੱਗਦਾ ਹੈ ਕਿ ਅਜੇ ਜਿਹੜੀ ਤਫ਼ਤੀਸ਼ ਹੈ ਅਜੇ ਵੀ ਮਡਲੀ ਸਟੇਜ ਦੇ ਵਿੱਚ ਹੈ ਕਿਉਂਕਿ ਇਹਨਾਂ ਦਾ ਨੈੱਟਵਰਕ ਜਿਹੜਾ ਹੈ ਉਹ ਪੂਰਾ ਡਿਸਮੈਂਟਲ ਕਰਨਾ ਉਹਨੂੰ ਜਾਣਨਾ ਉਹਦੇ ਲਈ ਬੜਾ ਜ਼ਰੂਰੀ ਹੈ ਕਿ ਇਹ ਸਾਰੀ ਜਿਹੜੀ ਹੈਗੀ ਇੱਕ ਵਾਰੀ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਕੰਪਲੀਟ ਹੋ ਜਾਏ ਸੋ ਉਹ ਚੱਲ ਰਹੀ ਹੈ ਜਿਵੇਂ ਕੱਲ ਸੰਦੀਪ ਦੀ ਜਿਹੜੀ ਹੈ ਉਹ ਗ੍ਰਿਫਤਾਰੀ ਹੋ ਗਈ ਹੈ ਸਾ ਅਸੀਂ ਰਾਜਵੀਰ ਦੀ ਗ੍ਰਿਫਤਾਰੀ ਲਈ ਜਿਹੜਾ ਹੈ ਏਜੰਸੀਜ਼ ਨੂੰ ਤੇ ਆਰਮੀ ਅਫੀਸ਼ੀਅਲਸ ਨੂੰ ਜਿਹੜਾ ਹੈ ਅਪਰਾਇਜ਼ ਕੀਤਾ ਹੋਇਆ ਤੇ ਸਾਨੂੰ ਉਮੀਦ ਹੈ ਕਿਉਂਕਿ ਉਹਦੇ ਆਉਣ ਦੇ ਨਾਲ ਜਿਹੜੇ ਸਾਡੇ ਗੈਪਸ ਨੇ ਇੰਟਰੋਗੇਸ਼ਨ ਦੇ ਤੇ ਇਨਵੈਸਟੀਗੇਸ਼ਨ ਦੇ ਉਹ ਫਿਲ ਹੋ ਜਾਣਗੇ ਤੇ ਜਿਹੜੀ ਸਾਨੂੰ ਐਵਿਡੈਂਸ ਕਿਤੇ ਨਾ ਕਿਤੇ ਲੁੜਿੰਦੀ ਹੈ ਉਹ ਪੂਰੀ ਹੋਏਗੀ ਤੇ ਇਹ ਸਾਰੀ ਚੀਜ਼ਾਂ ਜਿਹੜੀ ਹੈ ਤਫਤੀਸ਼ ਦੀ ਹੈ ਜਿਹੜੀ ਆ ਇਹ ਅ ਆਨ ਰਿਕਾਰਡ ਲਿਆ ਕੇ ਇਹਨੂੰ ਜਿਹੜਾ ਹੈ ਲੌਜੀਕਲ ਐਂਡ ਤੇ ਲਿਆ ਕੇ ਇਹਨੂੰ ਕੰਪਲੀਟ ਕੀਤਾ ਜਾਏਗਾ। ਹਨੀ ਡ੍ਰੈਪ ਤੇ ਥਰੂ ਪੜਿਆ ਕਿ ਉਹਦਾ ਉਹਨਾਂ ਦੇ ਆਈਐਸਆਈ ਦੇ ਸਬੰਧਤ ਆ। ਇਹ ਸਾਰੀ ਜਿਹੜੀ ਚੀਜ਼ ਹੈ ਅਜੇ ਅੰਡਰ ਇਨਵੈਸਟੀਗੇਸ਼ਨ ਹੈ बिकॉज़ ਇਹਨਾਂ ਦੇ ਫੋਨਸ ਵਗੈਰਾ ਤੋਂ ਜਿਹੜੀ ਮੁੱਢਲੀ ਜਾਣਕਾਰੀ ਮਿਲੀ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਕੋਲ ਪਾਕਿਸਤਾਨੀ ਸਮੱਗਲਰਸ ਦੇ ਨੰਬਰ ਸਨ ਕਿਉਂਕਿ ਇਸ ਗੱਲ ਨੂੰ ਆਪਾਂ ਨਹੀਂ ਛੁਟਲਾ ਸਕਦੇ ਕਿਉਂਕਿ ਬਾਰਡਰ ਬੈਲਟ ਹੋਣ ਕਰਕੇ ਯੂਥ ਜਿਹੜਾ ਹੈਗਾ ਅਲਿਓਰ ਹੋ ਜਾਂਦਾ ਥੋੜੇ ਪੈਸਿਆਂ ਦੇ ਨਾਲ ਹੀ ਸੈਕੰਡਲੀ ਕਿਉਂਕਿ ਇਹ ਇਸ ਏਰੀਆ ਤੋਂ ਸੰ ਤੇ ਇਸ ਜਿਹੜਾ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ ਜਿਹੜਾ ਹੈਗਾ ਉਹ ਵੀ ਇਸ ਕੰਮ ਦੇ ਵਿੱਚ ਇਨਵੋਲ ਸੀ ਉਹਨੂੰ ਪਹਿਲਾਂ ਰਾਜਵੀਰ ਨੇ ਜਿਹੜਾ ਹੈਗਾ ਔਨ ਬੋਰਡ ਲਿਆ ਉਸ ਤੋਂ ਬਾਅਦ ਜਿਹੜਾ ਹੈ ਸੰਦੀਪ ਤੇ ਜਿਹੜਾ ਮਨਦੀਪ ਹੈ ਇਹਨਾਂ ਦੇ ਸਹਿਦੋਸ਼ੀਆ ਉਹਨਾਂ ਨੂੰ ਵੀ ਜਿਹੜਾ ਹੈ ਇਸ ਗਰੁੱਪ ਦੇ ਵਿੱਚ ਸ਼ਾਮਲ ਕੀਤਾ ਗਿਆ ਸੋ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਜਿਹੜੇ ਹੈ इजीली ਇਹਨਾਂ ਨੇ ਨੰਬਰ ਜਿਹੜੇ ਆ ਉਹ ਲੈ ਕੇ ਉਸ ਤੋਂ ਬਾਅਦ ਜਿਹੜਾ ਹੈ ਫਰਦਰ ਜਿਹੜਾ ਹੈ ਕਮਿਊਨੀਕੇਸ਼ਨ ਜਿਹੜਾ ਉਹਨਾਂ ਨੇ ਸਟੈਬਲਿਸ਼ ਕੀਤਾ ਕਿ ਫਰਦਰ ਜਦੋਂ ٹرسٹ ਬਿਲਡਿੰਗ ਹੋਈ ਤੇ ਇਹ ਕੰਮ ਸ਼ੁਰੂ ਕੀਤਾ ਕੋਈ ਹੈਰੋਨ ਦੀ ਸਮਗਲਿੰਗ ਦੀ ਗੱਲ ਕਿਸੇ ਨੇ ਬਿਲਕੁਲ ਜੀ ਕਈ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਨੇ ਜਿਵੇਂ ਇਹਨਾਂ ਕੋਲੋਂ ਮੌਕੇ ਤੇ ਅੱਧਾ ਕਿਲੋ ਦੇ ਕਰੀਬ ਜਿਹੜੀ ਹੈਰੋਨ ਦੀ ਰਿਕਵਰੀ ਹੋਈ ਹੈ ਉਸ ਤੋਂ ਇਲਾਵਾ ਵੀ ਜੋ ਹੈ ਪਿਸਟਲ ਦੀ ਵੀ ਰਿਕਵਰੀ ਹੋਈ ਹੈ ਆਰਮਸ ਐਮਿਊਨੀਸ਼ਨ ਜਿਹੜਾ ਹੈ ਉਹ ਵੀ ਸਮਗਲ ਹੋਇਆ ਉਹਦੇ ਬਾਰੇ ਵੀ ਸਾਰੇ ਐਂਗਲਸ ਤੋਂ ਕਿ ਕਿਹੜੀ ਕਿਹੜੀ ਚੀਜ਼ ਸਮਗਲ ਹੋਈ ਹੈ ਉਹਨਾਂ ਦੇ ਬਾਰੇ ਪੁੱਛ ਕੇ ਜਾ ਰਹੇ ਹੈ ਇਨਫੋਰਮੇਸ਼ਨ ਆਮਨਿਸ਼ਨ ਜੇ ਭੇਜ ਰਹੇ ਸੀ ਕਿ ਕੋਈ ਲੋਕੇਸ਼ਨ ਦੇਖੋ ਜੀ ਸੈਂਸਿਟਿਵ ਇਨਫੋਰਮੇਸ਼ਨ ਮੀਨਸ ਕੀ ਫੌਜ ਇਨਸਟਾਲेशंस ਯੂਨਿਟਸ ਜਬ ਬ੍ਰਿਗੇਡਸ ਜਾਂ ਕੋਰਸ ਦੇ ਜੋ ਵੀ ਇਨਫੋਰਮੇਸ਼ਨ ਸੈਂਸਿਟਿਵ ਹੁੰਦੀ ਹੈ ਉਹਦੇ ਮੁਤਲਕ ਜਿਹੜਾ ਹੈ ਇਹਨਾਂ ਵੱਲੋਂ ਉਹ ਸਾਰਾ ਦਾ ਸਾਰਾ ਜਿਹੜਾ ਹੈ ਡਾਟਾ ਸ਼ੇਅਰ ਕੀਤਾ ਜਾ ਰਿਹਾ ਸੀ ਤੇ ਉਹ ਸਾਰਾ ਕਿੱਥੇ ਤੱਕ ਡਾਟਾ ਭੇਜਿਆ ਗਿਆ ਹੈ ਕਿਹਨਾ ਨੰਬਰਾਂ ਤੇ ਭੇਜਿਆ ਗਿਆ ਹੈ ਉਸ ਤੋਂ ਬਾਅਦ ਅੱਗੇ ਫਰਦਰ ਜਿਹੜਾ ਹੈ ਉਹਨਾਂ ਤੇ ਕੀ ਜਿਹੜਾ ਹੈ ਐਕਸ਼ਨ ਹੋਇਆ ਜਦ ਕੋਈ ਰੇਕੀ ਹੋਇਆ ਸਾਰੇ ਜਿਹੜੇ ਜਾਂਚ ਦੇ ਪਹਿਲੂ ਨੇ ਉਹ ਸਾਰੇ ਜਾਂਚ ਚੱਲ ਰਹੀ ਹੈ ਸਰ ਦੇ ਹੋਰ ਏਜੰਸੀਆਂ ਨਾਲ ਵੀ ਤੁਸੀਂ ਵੀ ਜਾਣਦੇ ਸ਼ੇਅਰ ਕਰ ਰਹੇ ਹੋ ਬਿਲਕੁਲ ਜੀ ਜਿੰਨੀਆਂ ਵੀ ਏਜੰਸੀਸ ਨੇ ਸੈਂਟਰਲ ਏਜੰਸੀਸ ਦੇ ਨਾਲ ਇੰਟੈਲੀਜੈਂਸ ਏਜੰਸੀਸ ਦੇ ਨਾਲ ਇਵਨ ਆਰਮੀ ਆਫੀਸ਼ਰਸ ਦੇ ਨਾਲ ਇਹ ਸਾਰਾ ਜਿਹੜਾ ਸਾਡਾ ਆਪਰੇਸ਼ਨ ਜੁਆਇੰਟਲੀ ਚੱਲ ਰਿਹਾ ਹੈ ਸਾਰੇ ਭਰਤੀ ਦਾ ਦ ਸੀ ਐਸ ਜਿਹੜਾ ਇਹ ਹੈ ਇਹ 2014-15 ਦੇ ਕਰੀਬਨ ਜਿਹੜਾ ਇਹਨਾਂ ਦਾ ਜਿਹੜਾ ਭਰਤੀ ਦਾ ਸਾਲ ਸਾਹਮਣੇ ਆ ਰਿਹਾ ਬਾਕੀ ਅਸੀਂ ਇਸ ਫੈਕਟ ਨੂੰ ਜਿਹੜਾ ਚੈੱਕ ਵੀ ਕਰ ਕਿੰਨੀ ਕੁ ਡੀ ਕਾਮਯਾਬੀ ਸਮੇਂ ਤੋਂ ਸੀਨੀਅਰ ਫੌਜ ਦੇ ਨਾਲ ਅੱਲਕ ਰਹਿਣਾ ਉਹਨੂੰ ਗਿਫਟਾਰ ਕਰ। ਤੇ ਕੋਈ ਨੈਸ਼ਨਲ ਸਿਕਿਉਰਿਟੀ ਦੇ ਰਿਲੇਟਡ ਕੋਈ ਐਦਾਂ ਦੀ ਇਨਫੋਰਮੇਸ਼ਨ ਜਿਹੜੀ ਹੈ ਸ਼ੇਅਰ ਹੋ ਰਹੀ ਹੈ ਕਿ ਉਹ ਵੀ ਇੱਕ ਸਰਵਿੰਗ ਫੌਜੀ ਵੱਲੋਂ ਤੇ ਇਸ ਤਰੀਕੇ ਦੀ ਜਿਹੜੀ ਇਨਸੀਡੈਂਟ ਜਿਹੜਾ ਜਿਹੜਾ ਇਹ ਅਫੈਂਸ ਜਿਹੜਾ ਹੈ ਸਾਡੇ ਸਾਹਮਣੇ ਆਇਆ ਇਹ ਬੜਾ ਹੀ ਸਾਡੇ ਲਈ ਸ਼ੌਕਿੰਗ ਵੀ ਹੈ। ਦੇਖੋ ਜੀ ਅਜੇ ਇਹਦੀ ਪੁੱਛ ਗੀ ਜਿਹੜੀ ਉਹ ਚੱਲ ਰਹੀ ਹੈ। ਅਲੱਗ-ਅਲੱਗ ਪਹਿਲੂਆਂ ਤੇ ਅਲੱਗ-ਅਲੱਗ ਤਰੀਕੇ ਦੇ ਨਾਲ ਅਲੱਗ-ਅਲੱਗ ਜੋ ਹੈ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਉਹ ਜਿਹੜੀ ਇੰਟੈਰੋਗੇਸ਼ਨ ਹੈ ਉਹ ਚੱਲ ਰਹੀ ਹੈ ਕਿਉਂਕਿ ਕਈ ਇੰਟੈਰੋਗੇਸ਼ਨ ਦੇ ਵਿੱਚ ਤੇ ਜੋ ਪੁੱਛਕਿਛ ਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਬੜੇ ਗੈਪਸ ਆ ਰਹੇ ਨੇ ਜਿਨ੍ਹਾਂ ਦੀ ਇਹ ਇਨਫੋਰਮੇਸ਼ਨ ਦੇਣ 'ਚ ਅਜੇ ਜਿਹੜੇ ਹੈ ਅਜੇ ਉਹ ਦੇਣ ਦੇਣ ਬਾਰੇ ਉਹ ਨਹੀਂ ਕਰ ਰਹੇ ਤੇ ਉਹਨਾਂ ਸਾਰਿਆਂ ਨੂੰ ਜਿਹੜਾ ਪੁੱਛਗਿਛ ਨੂੰ ਕੰਪਲੀਟ ਕਰਕੇ ਜੋ ਗੈਪਸ ਹੈ ਉਹਨਾਂ ਬਾਰੇ ਸਪੈਸੀਫਿਕਲੀ ਪੁੱਛਗਿਛ ਕੀਤੀ ਜਾ ਰਹੀ ਹੈ ਬਿਲਕੁਲ ਜੀ ਸਾਡੇ ਇਸ ਪੂਰੇ ਆਪਰੇਸ਼ਨ ਦੇ ਵਿੱਚ ਆਰਮੀ ਅਫੀਸ਼ੀਅਲਸ ਇਨਵੋਲਵ ਨੇ ਅਸੀਂ ਉਹਨਾਂ ਦੇ ਨਾਲ ਟੱਚ ਵਿੱਚ ਨੇ ਉਹ ਵੀ ਸਾਡੇ ਨਾਲ ਕੰਪਲੀਟਲੀ ਜਦੋਂ ਤੋਂ ਇਹ ਗੱਲ ਸਾਹਮਣੇ ਆਈ ਹੈ ਟੱਚ ਵਿੱਚ ਨੇ ਉਹਨਾਂ ਨੇ ਕਾਫੀ ਜਿਹੜਾ ਹੈ ਸਾਡੀ ਹੈਲਪ ਵੀ ਕੀਤੀ ਹੈ ਜਿਵੇਂ ਕਿ ਕੋਈ ਇਨਫੋਰਮੇਸ਼ਨ ਸਾਨੂੰ ਚਾਹੀਦੀ ਸੀ ਅਸੀਂ ਉਹਨਾਂ ਦੇ ਨਾਲ ਸ਼ੇਅਰ ਕੀਤੀ ਤਾਂ ਉਹਨਾਂ ਨੇ ਫਰਦਰ ਸਾਡੇ ਨਾਲ ਸ਼ੇਅਰ ਕੀਤੀ ਤੇ ਸਾਡੀ ਕਈ ਇਨਫੋਰਮੇਸ਼ਨ ਜਿੱਥੇ ਗਲਤ ਸੀ ਉਹਨਾਂ ਨੇ ਕਰੈਕਟ ਵੀ ਕੀਤੀ ਹੈ ਤਾਂ ਅਸੀਂ ਉਹਨਾਂ ਦੇ ਪੂਰੇ ਸਹਿਯੋਗ ਨਾਲ ਜਿਹੜਾ ਹੈ ਪੂਰਾ ਆਪਰੇਸ਼ਨ ਚੱਲ ਰਿਹਾ ਹੈ ਜੀ ਦੀ ਗ੍ਰਿਫਤਾਰੀ ਐਫ ਆਰ ਰਿਪੋਰਟ ਹਈ ਹੈ ਤੁਹਾਡੇ ਨਾਲ ਜੀ ਤੇਰੀ ਗ੍ਰਿਫਤਾਰੀ ਹੋਈ ਪਟਿਆਲੇ ਤੋਂ ਦਾ ਇਹ ਫਿਰ ਜਿਹੜੀ ਤੁਹਾਡੇ ਕੋਲ ਜਿਹੜੀ ਗੁਪਤ ਸੂਚਨਾ ਦੇ ਆਧਾਰ ਤੇ ਜਾਂ ਕੋਈ ਫੇਸ ਦੇ ਨੂੰ ਇਨਸਟੀਗੇਟ ਕਰਦੇ ਅੱਗੇ ਬਦੇ ਦੇਖੋ ਜੀ ਪੁੱਛਗਿੱਛ ਦੇ ਆਧਾਰ ਤੇ ਜੋ ਇਹ ਗੱਲਾਂ ਸਾਹਮਣੇ ਆਈਆਂ ਨੇ ਜੋ ਇਹਨਾਂ ਦੇ ਸਹਿਯੋਗੀ ਤੇ ਕੋ-ਐਕਿਊ ਸੀਗੇ ਉਹਨਾਂ ਦੀ ਪੁੱਛਗਿੱਛ ਚੱਲੀ ਹੈ ਉਸ ਦੇ ਆਧਾਰ ਤੇ ਨੰਬਰ ਜੋ ਸਾਡੇ ਕੋਲ ਮਿਲੇ ਨੇ ਉਸ ਦੇ ਆਧਾਰ ਤੇ ਸਾਰੀ ਗੱਲ ਸਾਹਮਣੇ ਆਈ ਸੀ ਕਿ ਜਿਹੜਾ ਇਹ ਇਹਨਾਂ ਦਾ ਸਹਿਦੋਸ਼ੀ ਸਰਵਿੰਗ ਫੌਜੀ ਸੰਦੀਪ ਸਿੰਘ ਹੈ ਇਹ ਵੀ ਵਿਦ ਇਨਵੋਲਵ ਸੋ ਸਾਡੀ ਜਿਹੜੀ ਹੈਗੀ ਟੀਮ ਜੋਇੰਟਲੀ ਵਿਦ ਆਰਮੀ ਉਹ ਇਸ ਤੇ ਲੱਗੀਆਂ ਹੋਈਆਂ ਸਨ ਕਿਉਂਕਿ ਇਹ ਆਪਣੇ ਘਰ ਮੌਜੂਦ ਨਹੀਂ ਸੀ ਤਾਂ ਸੋ ਇਹਨੂੰ ਜਿਹੜਾ ਹੈਗਾ ਫਰਦਰ ਉੱਥੋਂ ਅਸੀਂ ਇਹ ਗ੍ਰਿਫਤਾਰ ਕੀਤਾ ਤਰੇਨ ਆ ਸੀ ਕਿਤੇ ਵੀ ਨਾ ਸੀ ਇਹ ਮਤਲਬ ਕਿ ਛੁੱਟੀ ਆਇਆ ਸੀ ਇਹ ਦਿਨ ਤੋਂ ਆਇਆ ਸੀ ਬੇਸਿਕਲੀ ਛੁੱਟੀ ਆਇਆ ਹੋਇਆ ਸੀ ਇਸ ਦੀ ਛੁੱਟੀ ਜਿਹੜੀ ਹੈ 2 ਜਾਂ 3 ਦਿਨ ਦੀ ਜਿਹੜੀ ਉਹ ਰਹਿ ਗਈ ਸੀ ਤੇ ਇਹਨੂੰ ਇਹ ਪਤਾ ਲੱਗ ਗਿਆ ਸੀ ਕਿ ਇਹ ਜਿਹੜਾ ਸਾਰਾ ਦਾ ਸਾਰਾ ਇਹ ਨੈਟਵਰਕ ਹੈ ਉਹਨਾਂ ਦਾ ਇਹ ਐਕਸਪੋਜ਼ ਹੋ ਗਿਆ ਤੇ ਇਹਨਾਂ ਦੇ ਸਾਥੀਆਂ ਦੀ ਗ੍ਰਿਫਤਾਰੀ ਹੋ ਗਈ ਹੈ ਇਸੇ ਕਰਕੇ ਜੋ ਹੈ ਅੱਗੇ ਪਿੱਛੇ ਹੋਣ ਦੀ ਫਰਾਕਟ ਸੀਗਾ ਥੈਂਕ ਯੂ